ਕਸਤਾ ਸ੍ਰੀ ਸੰਗਤਤ ਦਾ ਬਹੁਤ ਧੰਨਵਾਦ ਕਰਦੇ ਆ ਜਿਹੜੀ ਆਪ ਮੁਹਾਰੇ ਸੰਗਤ ਆਈ ਹੈ ਅਸੀਂ ਕਿਸੇ ਨੂੰ ਕੋਈ ਸਾਧਨ ਨਹੀਂ ਦਿੱਤਾ ਇਹ ਸਾਰੀ ਸੰਗਤ ਆਪ ਮੁਹਾਰੇ ਆਈ ਹੈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਅੱਜ ਵੀ ਜਿਹੜਾ ਬਣਾ ਬਸ ਉਹ ਕਾਲੀ ਦਾ ਫੇਸ ਤੋਂ ਗੱਲਬਾਤ ਕੀਤੀ ਗਈ ਕਹਿੰਦੇ ਉਹ ਅਸਲੀ ਬੰਦੇ ਸੀਗਾ ਕਿਸੇ ਵਿਅਕਤੀ ਨੂੰ ਛਡਵਾਉਣ ਦੇ ਲਈ ਉਹ ਬੰਦੇ ਨਹੀਂ ਹੋਏ ਲੇਕਿਨ ਅਸੰਗਤ ਨੂੰ ਚੇਰ ਪਾਣੀ ਦਾ ਕਿਸ ਤਰ੍ਹਾਂ ਦਿੱਤੇ ਕੋਈ ਕੀ ਕਹਿੰਦੇ ਕੀ ਕਿਹਾ ਕਹਿੰਦੇ ਉਹ ਅਸਲੀ ਬੰਦੀ ਸਿੰਘ ਹੈ ਜਿਨ੍ਹਾਂ ਨੇ ਕੌਮ ਦੀ ਲੜਾਈ ਲੜੀ ਕਿਸੇ ਬੰਦੇ ਨੂੰ ਸਿਰ ਡਾਊਨ ਦੇ ਲਈ ਉਹ ਜੇਲ੍ਹ ਵਿੱਚ ਕੌਣ ਗੁਰਜੀਤ ਸਿੰਘ ਕਿਹਦੇ ਬਾਰੇ ਭਾਈ ਅੰਮ੍ਰਿਤਾ ਸਿੰਘ ਬਣਾ ਤੇ ਤਾਂ ਨਹੀਂ ਬੰਦੀ ਸਿੰਘ ਹੀ ਹੈ ਉਹ ਵੀ ਤਾਂ ਬਿਨਾਂ ਕਿਸੇ ਗੱਲ ਤੋਂ ਅੰਦਰ ਕੀਤਾ ਹੈ ਤੁਸੀਂ ਮੈਂ ਸ਼ੁਰੂ ਤੋਂ ਇੱਕ ਗੱਲ ਕਹੀ ਹੈ ਕੋਈ ਬੰਦੂਕ ਕੋਈ ਗੋਲੀ ਕੋਈ ਅਮਿਊਨੇਸ਼ਨ ਕੋਈ ਉਹਦੇ ਫੋਨ ਫੋਨ ਤੋਂ ਕਿਸੇ ਐਸੇ ਕੰਟਰੀ ਨਾਲ ਲਿੰਕ ਕੁਛ ਤਾਂ ਦੱਸੋ ਪਈ ਉਹਦੇ ਕੋਲੋਂ ਕੀ ਬਰਾਮਤ ਹੋਇਆ ਸਿਰਫ ਜਿਹੜਾ ਬੰਦਾ ਪੰਜਾਬ ਦਾ ਭਲਾ ਕਰਦਾ ਹੈ ਨਾ ਸਰਕਾਰ ਚਾਹੁੰਦੀ ਹੈ ਪੰਜਾਬ ਦੀ ਜਵਾਨੀ ਖਤਮ ਕਰਨੀ ਨਸ਼ੇ ਨਾਲ ਇਹ ਚਾਹੁੰਦਾ ਸੀ ਜਵਾਨੀ ਨੂੰ ਬਚਾਉਣਾ ਚਾਹੁੰਦਾ ਹੈ ਨਸ਼ੇ ਚੜਾਉਂਦਾ ਹੈ ਗੁਰੂ ਦੇ ਲੜ ਲਾਉਂਦਾ ਹੈ ਅੰਮ੍ਰਿਤ ਛਕਾਉਂਦਾ ਹੈ ਇਹੀ ਗੱਲ ਬਸ ਸਰਕਾਰ ਨੂੰ ਚੁਗਦੀ ਹੈ ਸਰਕਾਰ ਨਾਲ ਸਮਝੌਤਾ ਕਰ ਲਵੇ ਜੇ ਜਿਵੇਂ ਨਹੀਂ ਆਵੇਂ ਇਹ ਕੰਮ ਸਿਕਾਉਂਦਾ ਜਦ ਹੀ ਸਰਕਾਰ ਛੱਡ ਦੋਗੀ ਗੱਲ ਵਿੱਚ ਕੁਝ ਵੀ ਨਹੀਂ ਹੈ ਮੈਂ ਇਹ ਕੱਲ ਸਮਝੌਤੇ ਵਾਲੀ ਗੱਲ ਇਹ ਕਹਿ ਰਿਹਾ ਵੀ ਕਹਿ ਦੇਵੇ ਉਹ ਜਿਵੇਂ ਨਹੀਂ ਪ੍ਰਚਾਰ ਕਰਦਾ ਸਿੱਕੀ ਦਾ ਉਹ ਤਾਂ ਹੀ ਛੱਡ ਦੋਗੀ ਸਰਵ ਅੰਮ੍ਰਿਤ ਪਾਲਤੀ ਜਿਹੜੀ ਸਿੱਕੀ ਦਾ ਪ੍ਰਚਾਰ ਕਰਨਾ ਹੈ ਨਸ਼ੇ ਛਡਾਉਣਾ ਤੇ ਇਹ ਗੱਲ ਸਰਕਾਰ ਨੂੰ ਚੁਕਦੀ ਤੁਹਾਡੇ ਕੰਮ ਤੋਂ ਬਾਅਦ ਕਿਹੜੇ ਅਮਰ ਚਟਾਏ ਜਾ ਰਹੀ ਹੈ ਸਰਕਾਰ ਉਸ ਤੋਂ ਬਿਲਕੁਲ ਦੁਖੀ ਹੈ ਸਰਕਾਰ ਇਹ ਚਾਹੁੰਦੀ ਹੈ ਵੀ ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ ਹੁਣ ਟੀਕਿਆਂ ਨਾਲ ਮਾਰਨ ਜਿਹੜੇ ਪਹਿਲਾਂ ਗੋਲੀਆਂ ਨਾਲ ਮਾਰੇ ਆ ਨਾ ਨੌਜਵਾਨ ਉਹ ਹੁਣ ਟੀਕਿਆਂ ਨਾਲ ਮਰਨ ਦਸਿਆਂ ਨਾਲ ਮਰਨ